ਲੋਕਾਂ ਨੇ ਤਾਂ ਪੰਜਾਬ ਦੇ ਵਿੱਚ ਰੁੱਖ ਲਗਾਏ ਲੋਕਾਂ ਨੂੰ ਅਵੇਅਰ ਕੀਤਾ ਪਰ ਮੇਰੇ ਨਾਲ ਵੀ ਮੌਜੂਦ ਨੇ ਇਹਨਾਂ ਨੇ ਪੰਜਾਬ ਨੂੰ ਤਾਂ ਕੀਤਾ ਹੀ ਕੀਤਾ ਹੈ ਤੇ ਉਹਦੇ ਨਾਲ ਹੀ ਲਦਾਖ ਜੰਮੂ ਕਸ਼ਮੀਰ ਇਹੋਦੀਆਂ ਥਾਵਾਂ ਤੇ ਜਾ ਕੇ ਇਹਨਾਂ ਨੇ ਲੋਕਾਂ ਨੂੰ ਅਵੇਅਰ ਕੀਤਾ ਵਾਤਾਵਰਨ ਨੂੰ ਬਚਾਉਣ ਦੀ ਅਪੀਲ ਕੀਤੀ ਸਾਈਕਲ ਤੋਂ ਕਿਉਂ ਸੋਚਿਆ ਵੀ ਸਾਈਕਲ ਤੇ ਜਾਣਾ ਚਾਹੀਦਾ ਵੀ ਕਿਉਂ ਮੇਰਾ ਮੇਨ ਟਾਰਗੇਟ ਇਹ ਸੀਗਾ ਕਿ ਮੈਂ ਆਪਣਾ ਪੋਟੈਂਸ਼ੀਅਲ ਚੈੱਕ ਕਰਾਂ ਕਿ ਮੈਂ ਕਰ ਸਕਦਾ ਕਿ ਨਹੀਂ ਸੋ ਅਸੀਂ ਜਿੱਥੇ ਵੀ ਜਾ ਰਹੇ ਸੀ ਨਾ ਸਾਈਕਲ ਤੇ ਲੋਕ ਤੁਹਾਨੂੰ ਸਪੋਰਟ ਕਰਦੇ ਤੁਹਾਡੇ ਨਾਲ ਆਪ ਗੱਲ ਕਰਨ ਆਉਂਦੇ ਆ ਜੇ ਤੁਸੀਂ ਕਾਰ 'ਚ ਜਾਂਦੇ ਹੋ ਬਾਈਕ ਤੇ ਜਾਂਦੇ ਤਾਂ ਕੋਈ ਨਹੀਂ ਪੁੱਛਦਾ ਸਰ ਨਜ਼ਰ ਮੈਨੂੰ ਜੋ ਮੇਨ ਚੀਜ਼ ਮੈਂ ਨੋਟ ਕਰ ਰਿਹਾ ਸੀ ਨਾ ਟਨਲਸ ਬਹੁਤ ਬਣਦੀਆਂ ਪਹਾੜਾਂ 'ਚ ਟਨਲ ਬਹੁਤ ਬਣਦੀਆਂ ਤੇ ਇਸ ਚੀਜ਼ ਨੂੰ ਲੈ ਕੇ ਨਾ ਜਿਹੜੇ ਲੋਕਲ ਲੋਕ ਐ ਉਹ ਵੀ ਸਪੋਰਟਿਵ ਨਹੀਂ ਐ ਹਾਂਜੀ ਇਹ ਚ ਅਸੀਂ ਸੌਣੇ ਆ ਸਲੀਪਿੰਗ ਬੈਗ ਜਦੋਂ ਠੰਡ ਹੁੰਦੀ ਹੈ ਨਾ ਮਾਈਨਸ ਟੈਂਪਰੇਚਰ ਵਾਲਾ ਤੇ ਇਹ ਅਸੀਂ ਰੇਨ ਤੋਂ ਬਚਣ ਲਈ ਇਹ ਮੈਟ ਤੇ ਅਸੀਂ ਸੌਣੇ ਆ ਬਾਕੀ ਕੱਪੜੇ ਤੇ ਜਿਹਦਾ ਬਰਤਨ ਵਗੈਰਾ ਅੱਜ ਕੱਲ੍ਹ ਉਹ ਰੋਡਸ ਇਦਾਂ ਦੇ ਬਣਾ ਦਿੱਤੇ ਗਏ ਆ ਕਿ ਉਹ ਇਹ ਨਹੀਂ ਦੇਖਦੇ ਰਸਤੇ 'ਚ ਕੋਈ ਪਹਾੜ ਆ ਰਿਹਾ ਪੇੜ ਆ ਲਾ ਰਿਹਾ ਫੋਰਨ ਕੰਟਰੀਜ਼ ਦੇਖਦੇ ਹੋ ਤਾਂ ਇੱਕ ਪੇੜ ਵੀ ਜੇ ਰੋਡ ਤੇ ਲੱਗਿਆ ਹੁੰਦਾ ਨਾ ਉਹ ਰੋਡ ਘੁਮਾ ਦਿੰਦੇ ਆ ਇਹ ਪੇੜ ਨਹੀਂ ਕਰਦੇ ਉਹ ਨਹੀਂ ਕੱਟਦੇ ਜੀ ਉਹ ਪੇੜ ਨਹੀਂ ਕੱਟਦੇ ਉਹਨਾਂ ਨੂੰ ਪਤਾ ਪੇੜ ਦੀ ਵੈਲਿਊ ਕੀ ਹੈ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਦਾ ਸਿਟੀ ਹੈਡਲਾਈਨਸ ਤੇ ਮੈਂ ਜੈ ਕੁਮਾਰ ਲਗਾਤਾਰ ਪੰਜਾਬ ਦੇ ਵਿੱਚ ਪੰਜਾਬ ਦੀ ਗੱਲ ਕਰੀਏ ਤਾਂ ਲਗਾਤਾਰ ਪੇਂਡ ਲਗਾਏ ਜਾ ਰਹੇ ਨੇ ਰੁੱਖ ਲਗਾਏ ਜਾ ਰਹੇ ਨੇ ਕਿਉਂਕਿ ਜਿਸ ਤਰ੍ਹਾਂ ਗਰਮੀ ਪੈ ਰਹੀ ਹੈ ਲੋਕ ਬੇਹਾਲ ਨੇ ਉੱਥੇ ਹੀ ਲੋਕਾਂ ਨੇ ਤਾਂ ਪੰਜਾਬ ਦੇ ਵਿੱਚ ਰੁੱਖ ਲਗਾਏ ਲੋਕਾਂ ਨੂੰ ਅਵੇਅਰ ਕੀਤਾ ਪਰ ਮੇਰੇ ਨਾਲ ਵੀ ਮੌਜੂਦ ਨੇ ਇਹਨਾਂ ਨੇ ਪੰਜਾਬ ਨੂੰ ਤਾਂ ਕੀਤਾ ਹੀ ਕੀਤਾ ਹੈ ਤਾਂ ਉਹਦੇ ਨਾਲ ਹੀ ਲਦਾਖ ਜੰਮੂ ਕਸ਼ਮੀਰ ਇਹੋ ਜਿਹਾਂ ਥਾਵਾਂ ਤੇ ਜਾ ਕੇ ਇਹਨਾਂ ਨੇ ਲੋਕਾਂ ਨੂੰ ਅਵੇਅਰ ਕੀਤਾ ਵਾਤਾਵਰਣ ਨੂੰ ਬਚਾਉਣ ਦੀ ਅਪੀਲ ਕੀਤੀ ਗੱਲਬਾਤ ਕਰਦੇ ਆ ਬਹੁਤ ਸਭ ਤੋਂ ਪਹਿਲਾਂ ਦਾ ਮੁਬਾਰਕਾਂ ਤੁਹਾਨੂੰ ਤੁਸੀਂ ਸਾਰੇ ਪਾਸਿਓਂ ਘੁੰਮ ਕੇ ਇੱਧਰ ਆ ਗਏ ਜੀ ਬਹੁਤ ਮਿਹਰਬਾਨੀ ਸਰ ਮੇਰਾ ਨਾਮ ਜੀ ਗੋਲਡੀ ਹੈ ਮੇਰਾ ਪੂਰਾ ਨਾਮ ਬਲਵਿੰਦਰ ਹੈ ਤੇ ਮੈਨੂੰ ਲੋਕ ਗੋਲਡੀ ਦੇ ਨਾਮ ਤੋਂ ਜਾਣਦੇ ਆ ਸੋ ਮੈਂ ਨਾ ਟਰੈਵਲ ਕਰਦਾ ਰਹਿਣਾ ਕਾਫੀ ਜ਼ਿਆਦਾ ਮੈਨੂੰ ਨੇਚਰ ਦੇ ਵਿੱਚ ਗੱਲ ਕਰਾਂ ਤਾਂ ਮੈਨੂੰ ਗ੍ਰੀਨਰੀ ਬਹੁਤ ਪਸੰਦ ਆ ਮੈਨੂੰ ਪੇੜ ਪਸੰਦ ਆ ਮੈਨੂੰ ਨਦੀਆਂ ਪਸੰਦ ਆ ਸੋ ਕਿਤੇ ਨਾ ਕਿਤੇ ਨਾ ਜਦੋਂ ਅਸੀਂ ਹੁਣ ਜਾ ਰਹੇ ਆ ਟਰੈਵਲ ਕਰਦੇ ਜਾ ਰਹੇ ਆ ਤਾਂ ਸਾਨੂੰ ਪਤਾ ਲੱਗ ਰਿਹਾ ਕਿ ਕਾਫੀ ਕੁਝ ਚੇਂਜ ਹੁੰਦਾ ਜਾ ਰਿਹਾ ਪੇੜ ਕੱਟਦੇ ਜਾ ਰਹੇ ਆ ਨਦੀਆਂ ਗੰਦੀਆਂ ਹੁੰਦੀਆਂ ਜਾ ਰਹੀਆਂ ਜਾਂ ਨਦੀਆਂ ਸੋ ਅਸੀਂ ਪਲਾਨ ਕੀਤਾ ਕਿ ਜਿੱਦਾਂ ਅਸੀਂ ਬਾਈਕ ਤੇ ਜਾਂਦੇ ਹਾਂ 80 90 ਦੀ ਸਪੀਡ ਤੇ ਜਾਂਦੇ ਹਾਂ ਨਾ ਸਾਨੂੰ ਪਤਾ ਨਹੀਂ ਕੁਝ ਚੀਜ਼ਾਂ ਸਿਕ ਐਕਸਪਲੋਰ ਨਹੀਂ ਕਰ ਪਾਂਦੇ ਲੋਕਾਂ ਨਾਲ ਗੱਲ ਨਹੀਂ ਕਰ ਪਾਂਦੇ ਸੋ ਮੈਂ ਪਲਾਨ ਬਣਾਇਆ ਕਿ ਕੁਝ ਐਸਾ ਟ੍ਰਿਪ ਕੱਢਿਆ ਜਾਏ ਜਿਹੜਾ ਟਫ ਵੀ ਹੋ ਜਿਹਦੇ ਵਿੱਚ ਮੇਰਾ ਪੋਟੈਂਸ਼ੀਅਲ ਵੀ ਚੈੱਕ ਹੋ ਜਾਏ ਕਿ ਮੇਰੇ 'ਚ ਕਿੰਨੀ ਪਾਵਰ ਹੈ ਮੈਂ ਕੀ ਕਰ ਸਕਦਾ ਐਂਡ ਸੈਕੰਡਲੀ ਅਸੀਂ ਲੋਕਾਂ ਨਾਲ ਗੱਲਬਾਤ ਕਰ ਪਾਈਏ ਸੋ ਇਹਦੇ ਲਈ ਮੈਂ ਪਲਾਨ ਕੀਤਾ ਟ੍ਰਿਪ ਪੰਜਾਬ ਤੋਂ ਲਦਾਖ ਦਾ ਸੋ ਸਾਡਾ ਹੌਸਲਾ ਵਧਾਨ ਲਈ ਸਾਡੇ ਜਸਦੇਵ ਸੇਖੋ ਸਰ ਅਸਿਸਟੈਂਟ ਕਮਿਸ਼ਨਰ ਆਫ ਮਿਊਸਿਪਲ ਕਾਰਪੋਰੇਸ਼ਨ ਉਹਨਾਂ ਨੇ ਸਾਡਾ ਫਲੈਗ ਆਫ ਕੀਤਾ ਸਾਨੂੰ ਇੱਥੋਂ ਵਿਦਾ ਕੀਤਾ ਪੋਜ਼ਿਟਿਵਿਟੀ ਦੇ ਨਾਲ ਕਿ ਤੁਸੀਂ ਕਰ ਸਕਦੇ ਤੁਸੀਂ ਕਰਕੇ ਆਓ ਸੋ ਹੌਸਲਾ ਲੈ ਕੇ ਅਸੀਂ ਲਦਾਖ ਵੱਧੇ ਅੱਗੇ ਤੇ ਸਫਰ ਪੂਰਾ ਕਰਕੇ ਆਏ ਆ ਕਾਫੀ ਪਾਸਸਿਸ ਕਿਤੇ ਜਿੱਦਾਂ ਅਸੀਂ ਟਾਪ ਆਫ ਦਾ ਵਰਲਡ ਬਾਰਲਾਚਾ ਪਾਸ ਕੀਤਾ ਜਦੀ ਹਾਈਟ 17900 ਹੈ ਐਂਡ ਤੰਗ ਲੰਗਲਾ ਵਰਲਡ ਦਾ 12th ਹਾਈਐਸਟ ਪਾਸ ਹੈ ਉਹਦੀ ਹਾਈਟ 17400 ਹੈ ਸੋ ਆਲਮੋਸਟ ਇੰਨੇ ਹਾਈ ਪਾਸਸਿਸ ਕਿਤੇ ਆ ਕਾਫੀ ਲੋਕਾਂ ਨਾਲ ਗੱਲਬਾਤ ਕੀਤੀ ਤੇ ਜ਼ਿਆਦਾਤਰ ਸਾਡਾ ਮੋਟਿਵੇ이션 ਹੁੰਦਾ ਸੀ ਕਿ ਲੋਕਾਂ ਨਾਲ ਗੱਲਬਾਤ ਕਰੀ ਕਿ ਕਚਰਾ ਨਾ ਫਿਲਾਓ ਪੇੜ ਜ਼ਿਆਦਾ ਲਗਾਓ ਜੇ ਤੁਸੀਂ ਜ਼ਿਆਦਾ ਨਹੀਂ ਲਗਾ ਸਕਦੇ ਐਟ ਲੀਸਟ ਇੱਕ ਆਪਣੇ ਘਰ ਦੇ ਨਾਲ ਬਾਹਰ ਪੇੜ ਲਗਾਓ ਸੋ ਇਹ ਕੁਝ ਮੋਟਿਵ ਰਿਹਾ ਤੇ ਮੈਂ ਮੈਂ ਇਹ ਕਹਿਣਾ ਚਾਹੂੰਗਾ ਜਿੱਦਾਂ ਕਾਫੀ ਸਟੇਟਸ ਦੀਆਂ ਗਵਰਨਮੈਂਟ ਕਰ ਰਹੀਆਂ ਆ ਤੁਹਾਡੇ ਲਈ ਕਿ ਪੇੜ ਲਗਾ ਰਹੀਆਂ ਤੁਸੀਂ ਦੇਖ ਰਹੇ ਹੋ ਨੇ ਕਾਫੀ ਜ਼ਿਆਦਾ ਮਨਿਸਟਰ ਵੀ ਆਪਣੇ ਪੰਜਾਬ ਦੇ ਮਨਿਸਟਰ ਵੀ ਬਹੁਤ ਸਪੋਰਟ ਕਰ ਰਹੇ ਇਸ ਚੀਜ਼ ਨੂੰ ਕਿ ਗ੍ਰੀਨ ਲਗਾਓ ਗ੍ਰੀਨ ਕਰੋ ਕਿਉਂਕਿ ਕਲਾਈਮੇਟ ਬਹੁਤ ਜ਼ਿਆਦਾ ਚੇਂਜ ਹੋ ਰਿਹਾ ਹੈ ਅੱਛਾ ਸਫਰ ਕਿਸ ਤਰ੍ਹਾਂ ਦਾ ਰਿਹਾ ਲੁਧਿਆਣਾ ਤੋਂ ਤੁਸੀਂ ਪੰਜਾਬ ਦੇ ਲੁਧਿਆਣਾ ਸ਼ਹਿਰ ਤੋਂ ਇੱਕ ਨਿਕਲਦੇ ਹੋ ਉਸ ਤੋਂ ਬਾਅਦ ਲਦਾਖ ਜਾਣ ਵਿੱਚ ਬਹੁਤ ਸਾਰੀਆਂ ਜਗ੍ਹਾਵਾਂ ਤੇ ਜਾਂਦੇ ਹੋ ਕਿੱਥੇ ਕਿੱਥੇ ਗਏ ਤੇ ਉਹ ਸਫਰ ਕਿਸ ਤਰ੍ਹਾਂ ਦਾ ਰਿਹਾ ਸਰ ਇੱਥੋਂ ਅਸੀਂ ਲੁਧਿਆਣਾ ਤੋਂ ਸਫਰ ਸਟਾਰਟ ਕੀਤਾ ਸੀਗਾ ਤੇ ਲੁਧਿਆਣਾ ਤੋਂ ਪਠਾਨਕੋਟ ਹੁੰਦੇ ਹੋਏ ਅਸੀਂ ਜੰਮੂ ਗਏ ਸ਼੍ਰੀਨਗਰ ਸੋ ਪਹਿਲਾ ਪਾਸ ਜੋ ਜ਼ਿਲ੍ਹਾ ਸੀ ਉਹ ਹਾਈਐਸਟ ਪਾਸ ਸੀ ਕ੍ਰੋਸ ਕੀਤਾ ਦੈਨ ਉਸ ਤੋਂ ਬਾਅਦ ਤਿੰਨ ਪਾਸੇਸ ਪ੍ਰੋਸ ਕਰਨ ਤੋਂ ਬਾਅਦ ਸੀ ਫਾਈਨਲੀ ਲੇ ਪਹੁੰਚੇ ਸੋ ਜੋ ਸਭ ਤੋਂ ਟਫ ਪਾਰਟ ਸੀਗਾ ਉਹ ਸੀਗਾ ਸਾਡਾ ਖਰਦੁੰਗਲਾ ਪਾਸ ਕਿਉਂਕਿ ਉੱਥੇ ਬਾਈਕਰਸ ਵੀ ਜਾਣ ਤੋਂ ਡਰਦੇ ਆ ਉਹਦਾ ਰੀਜ਼ਨ ਇਹ ਹੈ ਕਿ ਇੱਕ ਤਾਂ ਉਹ 50 ਕਿਲੋਮੀਟਰ ਪੈਂਦਾ ਲੇ ਤੋ ਆਲਮੋਸਟ ਰਸਤਾ ਆਫ ਰੋਡ ਹੈ ਐਂਡ ਸੈਕੰਡ ਥਿੰਗ ਇਹ ਹੈ ਕਿ ਕਲਾਈਮ ਬਹੁਤ ਜ਼ਿਆਦਾ ਹੈ ਤੇ ਡਿਫਿਕਲਟੀ ਇਸ ਆਬਵੀਅਸਲੀ ਪਾਲ ਧਾਕ ਜਾਵਾਂਗੇ ਤਾਂ ਸਾਨੂੰ ਆਕਸੀਜਨ ਦੀ ਆਏਗੀ ਮੈਂ ਲਾਸਟ ਟਾਈਮ ਬਾਈਕ ਤੇ ਗਿਆ ਸੀਗਾ ਤੇ ਸਾਨੂੰ ਬਹੁਤ ਆਕਸੀਜਨ ਦੀ ਦਿੱਕਤ ਆਈ ਸੋ ਸਾਡੇ ਮਨ ਚ ਮੇਨ ਏਜ ਸੀ ਕਿ ਸਾਡਾ ਮੇਨ ਟਾਰਗੇਟ ਖਰਦੁੰਗਲਾ ਹੈ ਅੱਛਾ ਸਾਈਕਲ ਤੋਂ ਕਿਉਂ ਸਾਈਕਲ ਤੋਂ ਕਿਉਂ ਸੋਚਿਆ ਵੀ ਸਾਈਕਲ ਤੇ ਜਾਣਾ ਚਾਹੀਦਾ ਵੀ ਕਿਉਂ ਤੁਸੀਂ ਨਾਲ ਆਪਣੇ ਸਾਥੀ ਨੂੰ ਵੀ ਲੈ ਕੇ ਗਏ ਸਰ ਮੇਰਾ ਮੇਨ ਪੋਟੈਂਸ਼ੀਅਲ ਮਤਲਬ ਮੇਰਾ ਮੇਨ ਟਾਰਗੇਟ ਹੈ ਸੀਗਾ ਕਿ ਮੈਂ ਆਪਣਾ ਪੋਟੈਂਸ਼ੀਅਲ ਚੈੱਕ ਕਰਾਂ ਕਿ ਮੈਂ ਕਰ ਸਕਦਾ ਕਿ ਨਹੀਂ ਐਂਡ ਸੈਕਿੰਡ ਜਦੋਂ ਆਪਾਂ ਬਾਹਰ ਸਾਈਕਲ ਤੇ ਨਿਕਲਾਂਗੇ ਨਾ ਜਿੱਦਾਂ ਮੈਂ ਹੁਣ ਵੀ ਸਾਈਕਲ ਤੇ ਆਇਆ ਸਾਡੇ ਚ ਰਸਤੇ 'ਚ ਆਂਦੇ ਆਂਦੇ ਬਹੁਤ ਲੋਕਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਸਾਨੂੰ ਪੁੱਛਿਆ ਕਿੱਦਾਂ ਆਏ ਕਿੱਦਾਂ ਗਏ ਸੋ ਅਸੀਂ ਜਿੱਥੇ ਵੀ ਜਾ ਰਹੇ ਸੀ ਨਾ ਸਾਈਕਲ ਤੇ ਲੋਕ ਤੁਹਾਨੂੰ ਸਪੋਰਟ ਕਰਦੇ ਤੁਹਾਡੇ ਨਾਲ ਆਪ ਗੱਲ ਕਰਨ ਆਂਦੇ ਆ ਜੇ ਤੁਸੀਂ ਕਾਰ 'ਚ ਜਾਂਦੇ ਹੋ ਬਾਈਕ 'ਤੇ ਜਾਂਦੇ ਤਾਂ ਕੋਈ ਨਹੀਂ ਪੁੱਛਦਾ ਅੱਛਾ ਨਜ਼ਰ ਕੀ ਕੀ ਆਇਆ ਤੁਸੀਂ ਆਪਣੇ ਪੰਜਾਬ ਤੋਂ ਬਾਹਰ ਗਏ ਉੱਥੇ ਵਾਤਾਵਰਣ ਨੂੰ ਲੈ ਕੇ ਕੀ ਨਜ਼ਰ ਆਇਆ ਕੀ ਅਪੀਲ ਕੀਤੀ ਉਹਨਾਂ ਨੂੰ ਸਰ ਨਜ਼ਰ ਮੈਨੂੰ ਜੋ ਮੇਨ ਚੇਂਜ ਮੈਂ ਨੋਟ ਕਰ ਰਿਹਾ ਸੀ ਨਾ ਟਨਲ ਪਹਾੜਾਂ ਚ ਟਨਲ ਬਹੁਤ ਬਣ ਰਹੀਆਂ ਤੇ ਇਸ ਚੀਜ਼ ਨੂੰ ਲੈ ਕੇ ਨਾ ਜਿਹੜੇ ਲੋਕਲ ਲੋਕ ਐ ਉਹ ਵੀ ਸਪੋਰਟਿਵ ਨਹੀਂ ਐ ਗਵਰਨਮੈਂਟ ਚਾਹੰਦੀ ਐ ਕਿ ਤੁਹਾਡਾ ਸਫਰ ਕੰਫਰਟ ਹੋ ਜੇ ਪੂਰਾ ਕਿ ਮਤਲਬ ਤੁਸੀਂ ਪਹਾੜਾਂ ਸਿੱਧਾ ਜਾਓ ਬਟ ਜੋ ਅਸੀਂ ਪੁਰਾਣਾ ਸਫਰ ਦੀ ਗੱਲ ਕਰੀਏ ਤਾਂ ਪੁਰਾਣੇ ਸਫਰ ਤੁਸੀਂ ਨੇਚਰ ਨੂੰ ਇੰਜੋਏ ਕਰਦੇ ਜਾਂਦੇ ਸੀ ਕਿਉਂਕਿ ਗ੍ਰੀਨਰੀ ਹੁੰਦੀ ਸੀ ਅੱਜ ਕੱਲ੍ਹ ਉਹ ਰੋਡਸ ਇਦਾਂ ਦੇ ਬਣਾ ਦਿੱਤੇ ਗਏ ਐ ਕਿ ਉਹ ਇਹ ਨਹੀਂ ਦੇਖਦੇ ਰਸਤੇ ਚ ਕੋਈ ਪਹਾੜ ਆ ਰਿਹਾ ਪੇੜ ਆ ਲਾ ਰਿਹਾ ਜਾਂ ਕੋਈ ਏਰੀਆ ਉਹਨੂੰ ਖਤਮ ਕਰਕੇ ਨਾ ਇਵਨ ਤੁਸੀਂ ਫੋਰਨ ਕੰਟਰੀਜ਼ ਦੇਖਦੇ ਹੋ ਤਾਂ ਇੱਕ ਪੇੜ ਵੀ ਜੇ ਰੋਡ ਤੇ ਲੱਗਿਆ ਹੁੰਦਾ ਨਾ ਉਹ ਰੋਡ ਘੁਮਾ ਦਿੰਦੇ ਆ ਇੱਥੇ ਪੇੜ ਨਹੀਂ ਕਰਦੇ ਉਹ ਨਹੀਂ ਕੱਟਦੇ ਜੀ ਉਹ ਪੇੜ ਨਹੀਂ ਕੱਟਦੇ ਉਹਨਾਂ ਨੂੰ ਪਤਾ ਪੇੜ ਦੀ ਵੈਲਿਊ ਕੀ ਹੈ ਇੱਥੇ ਸਾਰ ਇਹੀ ਚੀਜ਼ ਹੈ ਕਿ ਪੇੜ ਦੀ ਵੈਲਿਊ ਥੋੜੀ ਘਟ ਹੈ ਗਵਰਨਮੈਂਟ ਇਸ ਚੀਜ਼ ਨੂੰ ਲੈ ਕੇ ਇਨੀਸ਼ੀਏਟ ਲੈ ਰਹੀ ਹੈ ਗਵਰਨਮੈਂਟ ਕਹਿ ਰਹੀ ਹੈ ਕਿ ਨਵੇਂ ਪੇੜ ਲਗਾਓ ਆਪ ਵੀ ਸਾਡੇ ਜਿਹੜੇ ਆਪਣੇ ਸੀਐਮ ਸਾਹਿਬ ਹੈ ਉਹ ਵੀ ਇਨੀਸ਼ੀਏਟ ਲੈ ਰਿਹਾ ਕਿ ਪੇੜ ਲਗਾ ਰਹੇ ਆਪ ਜਾ ਰਹੇ ਆ ਨਾਲ ਬਟ ਮੈਂ ਇਹ ਕਹਿਣਾ ਚਾਹੂੰਗਾ ਜੇ ਆਮ ਲੋਕ ਨਹੀਂ ਨਾ ਉਹਨਾਂ ਨੂੰ ਸਪੋਰਟ ਕਰੋਗੇ ਜੇ ਆਮ ਲੋਕ ਹੀ ਨਹੀਂ ਆਪ ਪੇੜ ਲਗਾਉਗੇ ਤਾਂ ਫਿਰ ਗਵਰਨਮੈਂਟ ਕੱਲੀ ਕੁਝ ਨਹੀਂ ਕਰ ਸਕਦੀ। ਅੱਛਾ ਕੀ ਕੀ ਸੇਫਟੀ ਆਪਣੇ ਨਾਲ ਲੈ ਕੇ ਗਏ ਸੀ ਸਾਈਕਲ ਤੇ ਤਾਂ ਸਾਨੂੰ ਨਜ਼ਰ ਆਦੀ ਹੈ ਹੁਣ ਤਾਂ ਸੇਫਟੀ ਕੀ ਕੀ ਲੈ ਕੇ ਗਏ? ਸਰ ਇਹ ਨਾ ਸਮਾਨ ਜਿਹੜਾ ਹੈ ਮੈਂ ਤੁਹਾਨੂੰ ਦੱਸਦਾ ਇੱਕ ਹਾਸੇ ਵਾਲੀ ਗੱਲ ਹੈ। ਇਹ ਸਮਾਨ ਜਿੱਥੇ ਵੀ ਅਸੀਂ ਰੁਕਣਾ ਹੁੰਦਾ ਸੀ ਨਾ ਤਾਂ ਲੋਕ ਕਹਿੰਦੇ ਸੀਗੇ ਫਟਾਫਟ ਲਾ ਲਓ ਸਮਾਨ ਤੇ ਰੱਖ ਦਿਓ। ਤੇ ਜਦੋਂ ਅਸੀਂ ਸਰ ਸਮਾਨ ਉਤਾਰਦੇ ਸੀ ਨਾ ਉਹ 5 ਮਿੰਟ ਦੇਖਦੇ ਰਹਿ ਜਾਂਦੇ ਸੀ ਤਾਂ ਕਿ ਇਹ ਇੰਨਾ ਸਮਾਨ ਸਾਈਕਲ ਤੇ ਸੀ। ਇਹ ਹੁਣ ਸਰ ਬੰਨਿਆ ਥੋੜਾ ਜਿਹਾ ਲੱਗ ਰਿਹਾ ਜਦੋਂ ਅਸੀਂ ਸਮਾਨ ਉਤਾਰਦੇ ਆ ਹਾਂਜੀ ਇਹ ਚ ਅਸੀਂ ਸੌਣੇ ਆ ਸਲੀਪਿੰਗ ਬੈਗ ਜਦੋਂ ਠੰਡ ਹੁੰਦੀ ਹੈ ਨਾ ਮਾਈਨਸ ਟੈਂਪਰੇਚਰ ਵਾਲਾ ਤੇ ਸਾਡਾ ਕੈਂਪ ਹੋ ਰਿਹਾ ਸਰ ਕੈਂਪ ਹੈ ਤੇ ਇਹ ਅਸੀਂ ਰੇਨ ਤੋਂ ਬਚਣ ਲਈ ਇਹ ਮੈਟ ਤੇ ਅਸੀਂ ਸੌਣੇ ਆ ਬਾਕੀ ਕੱਪੜੇ ਤੇ ਜਿਹਦਾ ਬਰਤਨ ਵਗੈਰਾ ਫੂਡ ਦਾ ਸਮਾਨ ਬਣਾਉਂਦਾ ਉਹ ਸਾਰਾ ਇਦਾਂ ਸੋ ਆਪਸ ਚ ਅਸੀਂ ਡਿਵਾਈਡ ਕਰਕੇ ਦੋ ਜਣੇ ਨਾ ਉਹ ਸਾਰਾ ਸਮਾਨ ਲੈ ਕੇ ਚੱਲੇ ਸੀ ਕਿ ਤੁਹਾਨੂੰ ਜ਼ਰੂਰਤ ਪੈਂਦੀ ਸੀ ਵੀ ਕਿਤੇ ਭੁੱਖ ਲੱਗੀ ਆ ਤੁਸੀਂ ਰੋਟੀ ਪਾਣੀ ਆਪ ਹੀ ਬਣਾ ਕੇ ਉੱਥੇ ਉਹ ਸਾਰਾ ਅਰੇਂਜਮੈਂਟ ਤੁਹਾਡੀ ਸਾਈਕਲ ਦੇ ਵਿੱਚ ਆ ਸਾਰਾ ਕੁਝ ਆ ਸਰ ਇੱਕ ਵਾਰ ਪ੍ਰਿੰਸ ਇੱਕ ਵਾਰੀ ਸਾਈਕਲ ਦਿਖਾਓ ਸਾਡੇ ਈਵਰਸ ਨੂੰ ਵੀ ਦਿਖਾਈਏ ਕਿ ਤੁਹਾਨੂੰ ਲੱਗਦਾ ਹੈ ਕਿ ਇਹਦੇ ਵਿੱਚ ਇੰਨਾ ਕੁਝ ਹੋਏਗਾ ਬਟ ਹੈਗਾ ਸਾਰਾ ਕੁਝ ਹੈਗਾ ਇਹਦੇ ਚ ਦੇਖੋ ਦੋਨੇ ਸਾਈਕਲ ਹੈਗੇ ਨੇ ਬਾਈ ਡਿਵਾਈਡ ਕੀਤਾ ਹੋਇਆ ਇਹਨਾਂ ਨੇ ਸਾਰਾ ਸਮਾਨ ਜੇ ਇਹਨਾਂ ਨੂੰ ਕਿਤੇ ਸੋਣਾ ਹੈਗਾ ਤੇ ਸੋ ਵੀ ਜਾਂਦੇ ਸੀ ਨਟ ਢਿੱਲਾ ਹੁੰਦਾ ਸੀ ਅਸੀਂ ਉਹਦੇ ਲਈ ਵੀ ਐਲਕੇ ਸੈਟ ਪੂਰਾ ਲੈ ਕੇ ਗਏ ਆ ਜੇ ਬਾਈ ਚਾਂਸ ਰੱਬ ਨਾ ਕਰੇ ਪੈਂਚਰ ਹੋ ਜਾਏ ਤਾਂ ਸਾਡੇ ਕੋ ਉਹਦਾ ਵੀ ਸਮਾਨ ਸੀਗਾ ਟਿਊਬ ਚੇਂਜ ਕਰਨੀ ਪਵੇ ਸਾਡੇ ਕੋਲ ਉਹ ਵੀ ਸੀ ਇਸ ਵਿੱਚ ਕੋਈ ਐਦਾਂ ਦੀ ਦਿੱਕਤ ਆਈ ਹਾਂਜੀ ਸਰ ਬਹੁਤ ਮਤਲਬ ਨਟਸ ਵਗੈਰਾ ਕਾਫੀ ਡਾਊਨ ਕਿਉਂਕਿ ਆਫ ਰੋਡ ਕਰਦੇ ਨਾ ਤਾਂ ਸਾਈਕਲ ਬਹੁਤ ਵਾਈਬ੍ਰੇਟ ਤੇ ਰਹਿੰਦੀ ਹੈ ਤੇ ਸਾਡੇ ਕਾਫੀ ਜਿਆਦਾ ਇਹ ਵਨ ਤੁਸੀਂ ਹੁਣ ਦੇਖੋਗੇ ਸਟੈਂਡ ਦੋਨਾਂ ਤੇ ਟੁੱਟੇ ਹੋਏ ਆ ਦੇਖੋ ਤੇ ਅਸੀਂ ਸੈਲੋ ਟੇਪ ਨਾਲ ਉਹ ਜਸਟ ਇਦਾਂ ਹੋਲਡ ਕੀਤੇ ਹੋਏ ਆ ਕਿ ਉਹ ਨੀਚੇ ਨਾ ਲੱਗਣ ਸੋ ਦਿੱਕਤਾਂ ਤਾਂ ਸਰ ਆਂਦੀਆਂ ਹੀ ਆ ਬਟ ਜਿੰਨਾ ਅਸੀਂ ਆਪਣੇ ਵੱਲੋਂ ਬਚਾ ਸਕਦੇ ਸੀ ਉਹਨਾਂ ਬਚਾਇਆ ਬਟ ਇਹ ਹੈ ਕਿ ਪੰਚਰ ਵਗੈਰਾ ਨਹੀਂ ਹੋਇਆ ਕੁਝ ਐਡਾ ਹੌਸਲਾ ਕਿੱਥੋਂ ਲੈ ਆਏ ਅੱਜਕੱਲ ਤਾਂ ਲੋਕ ਬਾਈਕਾਂ ਤੋਂ ਗੱਡੀਆਂ ਤੋਂ ਜਾਣੇ ਵੀ ਟਾਈਮ ਹੀ ਨਹੀਂ ਹੈਗਾ ਇਹਨਾਂ ਕੋਲ ਨਾ ਹੌਸਲਾ ਕਿੱਥੋਂ ਲੈ ਆਏ ਤੁਸੀਂ ਸਰ ਮੇਰੇ ਹਿਸਾਬ ਨਾਲ ਦੇਖੋ ਪੈਸ਼ਨ ਸਭ ਤੋਂ ਵੱਡੀ ਚੀਜ਼ ਹੈ ਜੇ ਤੁਹਾਨੂੰ ਕਿਸੇ ਚੀਜ਼ ਦਾ ਪੈਸ਼ਨ ਹੈ ਨਾ ਫਿਰ ਤੁਸੀਂ ਡਰਦੇ ਨਹੀਂ ਹੋ ਕੁਝ ਵੀ ਕਰਨ ਤੋਂ ਇੱਕ ਹੌਬੀ ਹੁੰਦੀ ਹੈ ਲੋਕ ਸੋਚਦੇ ਆ ਕਿ ਇਹ ਸਾਡੀ ਹੌਬੀ ਹੈ ਸਾਡਾ ਪੈਸ਼ਨ ਹੈ ਲੇਕਿਨ ਪੈਸ਼ਨ ਮੈਂ ਕਹੂੰਗਾ ਪਾਗਲਪਨ ਉਹ ਬੰਦਾ ਇੱਕ ਵਾਰ ਲੱਗ ਜਾਏਗਾ ਉਹਨੂੰ ਸਮਝ ਆਏਗਾ ਅਸੀਂ ਤਾਂ ਕੁਝ ਵੀ ਨਹੀਂ ਸਰ ਸਾਨੂੰ ਪਰਸਨ ਮਿਲੇ 72 ਏਜ ਦੇ ਇਟਲੀ ਹੰਗਰੀ ਤੋਂ ਤੇ ਸਾਨੂੰ ਇੱਕ ਪਰਸਨ ਮਿਲੇ 50 ਪਲੱਸ ਏਜ ਦੇ ਇੱਕ ਮਿਲੇ 60 ਏਜ ਦੇ ਸੋ ਇਦਾਂ ਇਦਾਂ ਦੇ ਜਦੋਂ ਪਰਸਨਸ ਮਿਲਦੇ ਆ ਨਾ ਫਿਰ ਮੋਟੀਵੇਸ਼ਨ ਆਉਂਦੀ ਹੈ ਕਿ ਅਸੀਂ ਤਾਂ ਯੰਗ ਆ ਜੇ ਇਹ ਨਹੀਂ ਇਹ ਚਾਗੇ 올 ਇੰਡੀਆ ਟ੍ਰੈਵਲ ਕਰ ਸਕਦੇ ਆ ਤਾਂ ਅਸੀਂ ਤਾਂ ਹਜੇ ਯੰਗ ਇਹ ਚਾਸੀਂ ਕਿਉਂ ਨਹੀਂ ਕਰ ਸਕਦੇ ਅੱਜ ਕੀ ਅਪੀਲ ਕਰੋਂਗੇ ਆਪਣੇ ਇਹੋ ਜਿਹੇ ਯੰਗ ਲੋਕਾਂ ਨੂੰ ਕਿਉਂਕਿ ਬਹੁਤ ਗਿੰਮੇ ਚੁਣਮੇ ਲੋਕ ਨੇ ਇੱਦਾਂ ਦੇ ਸਰ ਮੇਰਾ ਦੇਖੋ ਮੇਨ ਕਹਿਣਾ ਇਹ ਹੈ ਕਿ ਅ ਅੱਜਕੱਲ ਜਿੱਦਾਂ ਲੋਕ ਹੈ ਨਾ ਅੱਜਕੱਲ ਲੋਕ ਹੈ ਉਹ ਸਿਰਫ ਫੋਨ 'ਚ ਵੜੇ ਹੋਏ ਆ ਲਾਈਕ ਉਹਨਾਂ ਨੂੰ ਹਰ ਚੀਜ਼ ਬਸ ਫੋਨ 'ਚ ਚਾਹੀਦੀ ਹੈ ਤੇ ਉਹ ਆਪ ਐਫਰਟ ਨਹੀਂ ਲਗਾਉਣਾ ਚਾਹੁੰਦੇ ਜਿੱਦਾਂ ਪਾਣੀ ਦਾ ਗਲਾਸ ਵੀ ਆਪ ਚੱਕ ਕੇ ਨਹੀਂ ਪੀਂਦੇ ਸੇ ਉਹਨਾਂ ਦੇ ਜੇ ਪੇਰੈਂਟਸ ਉਹਨਾਂ ਨੂੰ ਸ਼ੁਰੂ ਤੋਂ ਮੋਟੀਵੇਟ ਕਰਨ ਨੂੰ ਦੱਸਣ ਜਿੱਦਾਂ ਮੇਰੇ ਵਾਪਾ ਸ਼ੁਰੂ ਤੋਂ ਸਟੋਰੀਸ ਅਜਿਹੀ ਸੀ ਅਸੀਂ ਪਿੰਡ ਚ ਇੰਨੀ ਦੂਰ ਪਾਣੀ ਲੈਣ ਜਾਂਦੇ ਸੀ ਏ ਕਰ ਤੇ ਸਾਡੇ ਮਾਈਂਡ ਚ ਨਾ ਸ਼ੁਰੂ ਤੋਂ ਚੀਜ਼ਾਂ ਬਸੀਆਂ ਹੋਈਆਂ ਕਿ ਸਾਡੇ ਜੇ ਪੇਰੈਂਟਸ ਇੰਨੇ ਹਾਰਡ ਵਰਕਿੰਗ ਰਏ ਐ ਐਟ ਲੀਸਟ ਅਸੀਂ ਉਹਨਾਂ ਤੋਂ ਇੱਕ ਕਦਮ ਤਾਂ ਉੱਤੇ ਹੋਈਏ ਹਨਾ ਹਰ ਬੱਚੇ ਦਾ ਸੁਪਨਾ ਹੁੰਦਾ ਕਿ ਪੇਰੈਂਟਸ ਕੱਲ ਨੂੰ ਪ੍ਰਾਊਡ ਕਰਨ ਸੋ ਬਸ ਇਹ ਚੀਜ਼ ਨੂੰ ਲਗਾ ਕੇ ਵੀ ਆਏ ਹਾਂ ਹਾਂਜੀ ਬੂਟੇ ਲਗਾ ਕੇ ਵੀ ਆਏ ਹਾਂ ਨਹੀਂ ਸਰ ਅਗਲਾ ਜੋ ਅਸੀਂ ਪਲਾਨ ਕਰ ਰਹੇ ਆਹੀ ਕਰ ਰਹੇ ਆ ਅਸੀਂ ਇਸ ਵਾਰ ਵੀ ਇਹੀ ਪਲਾਨ ਕੀਤਾ ਸੀ ਕਿ ਇੱਥੋਂ ਬੁੱਟੇ ਲਗਾਉਂਦੇ ਜਾਈਏ ਬਟ ਉਹਦੇ ਲਈ ਨਾ ਲਿੰਕਸ ਹੋਣੇ ਚਾਹੀਦੇ ਆ ਨਰਸਰੀਜ਼ ਵਗੈਰਾ ਦੇ ਸਾਰਿਆਂ ਦੇ ਉਹ ਅਸੀਂ ਬਣਾ ਰਹੇ ਆ ਲਿੰਕ ਫਿਰ ਇਨ ਫਿਊਚਰ ਸਭ ਦੀ ਦੁਬਾਰੀ ਤੋ ਵੀ ਕਰਾਂਗੇ ਜੀ ਠੀਕ ਹੈ ਤਾਂ ਮੇਰੇ ਨਾਲ ਦੂਜਾ ਵੀਰ ਵੀ ਮੌਜੂਦ ਹੈ ਜਿਨ੍ਹਾਂ ਦਾ ਨਾਮ ਹੈਗਾ ਡੋਰਜ ਬਲੌਗ ਬਲੌਗਰ ਵੀ ਨੇ ਤਾਂ ਭਾਈ ਦੀ ਸਮਾਈਲ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਘਟ ਹੈ ਭਾਈ ਠੀਕ ਹੋ ਹਾਂਜੀ ਹਾਂਜੀ ਭਾਈ ਜੀ ਕਿੱਦਾਂ ਦਾ ਰਿਹਾ ਸਫ਼ਰ ਬਹੁਤ ਵਧੀਆ ਰਿਹਾ ਸਰ ਮਤਲਬ ਪੂਰਾ ਮਜ਼ਾ ਆ ਗਿਆ ਹਾਂ ਤੇ ਮਤਲਬ ਜਦ ਸਰ ਨੇ ਮੈਨੂੰ ਦੱਸਿਆ ਤਾਦੀ ਮਤਲਬ ਮੈਂ ਬੜਾ ਐਕਸਾਈਟਡ ਹੋ ਗਿਆ ਸੀ ਕਿ ਮਤਲਬ ਲਦਾਖ ਕਰਨਾ ਤੇ ਸਾਈਕਲ ਤੇ ਮਤਲਬ ਬਹੁਤ ਜ਼ਿਆਦਾ ਐਕਸਾਈਟਮੈਂਟ ਸੀਗੀ ਕਿ ਸਫਰ ਵੀ ਨਾਲੇ ਬਹੁਤ ਲੰਬਾ ਸੀਗਾ ਮਤਲਬ ਮਜ਼ਾ ਆਇਆ ਪੂਰਾ ਅੱਛਾ ਕੀ ਕੀ ਦੇਖਿਆ ਕੀ ਕੀ ਤੁਹਾਨੂੰ ਫੇਸ ਕਰਨਾ ਪਿਆ ਸਾਨੂੰ ਉਹੀ ਇਸ਼ੂਜ਼ ਫੇਸ ਕਰਨੇ ਹੋਏ ਸਾਈਕਲ ਦੇ ਕਿ ਮਤਲਬ ਸਟੈਂਡਸ ਵਗੈਰਾ ਟੁੱਟੇ ਹੋਏ ਸੀਗੇ ਮਤਲਬ ਟੁੱਟ ਗਏ ਸੀਗੇ ਅਗੇ ਕਿਉਂਕਿ ਭਾਰ ਵੇਟ ਜ਼ਿਆਦਾ ਹੈਗਾ ਤੇ ਇਸ ਉਸ ਚੀਜ਼ ਲਈ ਨਹੀਂ ਬਣਿਆ ਜੇ ਸਟੈਂਡ ਤੇ ਬਾਕੀ ਹੋਰ ਵੀ ਕਾਫੀ ਦਿੱਕਤਾਂ ਆਈਆਂ ਪਰ ਫੇਸ ਕਰ ਲਈ ਆਪਾਂ ਸਰਦੇ ਨਾਲ ਸੀਗੇ ਤਾਂ ਬਸ ਸਰਦੇ ਆਸ਼ੀਰਵਾਦ ਤੇ ਲੁਧਿਆਣੇ ਚ ਹੀ ਨਹੀਂ ਅਪੀਲ ਕਰਦੇ ਤੁਸੀਂ ਤਾਂ ਜਾ ਕੇ ਲੁਧਿਆਣੇ ਤੋਂ ਬਾਹਰ ਵੀ ਅਪੀਲ ਕਰਾਇਆ ਕਿੱਦਾਂ ਦੇ ਲੋਕ ਉੱਥੇ ਮਿਲੇ ਕੀ ਤੁਹਾਨੂੰ ਕਿਹਾ ਉਹਨਾਂ ਨੇ ਲੋਕ ਤਾਂ ਮੈਂ ਕਹਾ मतलब سپورਟਿਵ ਸੀਗੇ ਸਾਰੇ ਜਿੰਨੇ ਵੀ ਲੋਕ ਮਿਲੇ ਸਾਰਿਆਂ ਨੇ ਮਤਲਬ ਸਪੋਰਟ ਕੀਤਾ ਜਿੱਧਰ ਵੀ ਪਗੇ ਆ ਤੇ ਪੁੱਛਿਆ ਵੀ ਹੁਣ ਕਿੱਥੋਂ ਆਏ ਹੋ ਹਾਂਜੀ ਹਾਂਜੀ ਤੇ ਜਿਆਦਾਤਰ ਲੋਕਾਂ ਨੂੰ ਤਾਂ ਇਹ ਹੀ ਲੱਗਦਾ ਸੀ ਕਿ ਮੈਂ ਮਤਲਬ ਲਦਾਖ ਤੋਂ ਆਇਆ ਪੰਜਾਬ ਅੱਛਾ ਤੇ ਲਦਾਖ ਤੋਂ ਪੰਜਾਬ ਜਾ ਰਿਹਾ ਕਿਉਂਕਿ ਸ਼ਕਲ ਉੱਦਾ ਦੀ ਹੈ ਨਾ ਤੇ ਕਾਫੀ ਲੋਕ ਮਤਲਬ ਇੱਦਾਂ ਹੀ ਕਹਿੰਦੇ ਸੀ ਕਿ ਇਹ ਪੰਜਾਬ ਤੋਂ ਲਦਾ ਮਤਲਬ ਲਦਾਖ ਤੋਂ ਪੰਜਾਬ ਜਾ ਰਿਹਾ ਵੀ ਤੁਸੀਂ ਲੁਧਿਆਣੇ ਤੋਂ ਉੱਧਰ ਨਹੀਂ ਉੱਧਰੋਂ ਇੱਧਰ ਆ ਰਹੇ ਆ ਉੱਧਰੋਂ ਇੱਧਰ ਆ ਰਹੇ ਆ ਕਿੰਨੇ ਦਿਨ ਦਾ ਸਫ਼ਰ ਸੀ ਕਦੋਂ ਇਹ ਆਪਣਾ 28 ਅੱਜ 28ਵਾਂ ਦਿਨ ਹੈ 2 ਤਰੀਕ ਨੂੰ ਆਪਾਂ ਨਿਕਲੇ ਸੀਗੇ ਤੇ 28 ਦਿਨ ਹੋ ਗਏ ਸਾਨੂੰ ਸੋ ਇਹਨਾਂ ਦੇ ਮਾਤਾ ਜੀ ਵੀ ਮੇਰੇ ਨਾਲ ਮੌਜੂਦ ਨੇ ਮਾਤਾ ਜੀ ਕਿਵੇਂ ਦੇਖਦੇ ਹੋ ਕਿ ਅੱਜ ਤੁਹਾਡਾ ਪੁੱਤ ਜਿਹੜਾ ਵੈ ਲੁਧਿਆਣਾ ਤੋਂ ਲਦਾਖ ਦਾ ਸਫ਼ਰ ਉਹ ਵੀ ਸਾਈਕਲ ਤੇ ਤੈ ਕਰਕੇ ਵਾਪਸ ਕਰ ਪਰਤੇ ਆ। ਹਾਂਜੀ ਵਾਪਸ ਆਇਆ ਬਹੁਤ ਵੇਟ ਕੀਤੀ ਅਸੀਂ ਵੀ ਕਿ ਕਦ ਕਦ ਵਾਪਸ ਆਵੇ। ਅੰਨੀ ਦੂਰ ਗਿਆ ਜਦ ਤੱਕ ਫੋਨ ਨਹੀਂ ਆਉਂਦਾ ਸੀ ਦਿੱਲੀ ਉਹ ਤੱਕ ਫਿਕਰ ਲੱਗਾ ਰਹਿੰਦਾ ਸੀ ਪਤਾ ਨਹੀਂ ਕਿਵੇਂ ਆ ਕਿਵੇਂ ਨਹੀਂ ਕਿਤੇ ਫੋਨ ਚੱਲਦਾ ਸੀ ਕਿਤੇ ਨਹੀਂ ਚੱਲਦਾ ਸੀਗਾ। ਇਹ ਕਿੰਨਾ ਜਾਇਆ ਬਹੁਤ ਖੁਸ਼ੀ ਹੋ ਰਹੀ ਹੈ ਇਦਾਂ ਲੱਗ ਰਿਹਾ ਕਿ ਪਤਾ ਨਹੀਂ ਕੀ ਮਿਲ ਗਿਆ ਹੈ। ਮੇਰਾ ਬੇਟਾ ਵਾਪਸ ਆਇਆ ਹੈ। ਅੰਨਾ ਬੜਾ ਸਫ਼ਰ ਕਰਕੇ। ਅੱਜ ਕੀ ਕੀ ਸੋਚ ਕੇ ਭੇਜਿਆ ਸੀ ਜਦੋਂ ਇੱਥੋਂ ਨਿਕਲੇ ਸੀ ਕੀ ਸੋਚਿਆ ਸੀ ਵੀ ਮੇਰਾ ਪੁੱਤ ਉੱਥੇ ਜਾ ਕੇ ਕੁਝ ਕਰਕੇ ਕੀ ਕੁਝ ਉਮੀਦਾਂ ਸੀ ਤੁਹਾਨੂੰ ਉਮੀਦਾਂ ਬਹੁਤ ਸੀਗੀਆਂ ਵਾਕਈ ਇਹਦੀ ਖੁਸ਼ੀ ਹੈ ਜਿਸ ਤਰ੍ਹਾਂ ਇਹ ਚਾਹੁੰਦਾ ਹੈ ਅਸੀਂ ਇਹ ਚਾਹੁੰਦੇ ਹਾਂ ਕਿ ਚਲੋ ਇਹਦਾ ਕੰਮ ਵਧੇ ਸਭ ਕੁਝ ਇਹਦੀ ਖੁਸ਼ੀ ਵਾਸਤੇ ਅਸੀਂ ਵੀ ਸਹਿਯਨ ਕਰ ਰਹੇ ਹਾਂ ਮੈਂ ਤਾਂ ਇੰਨੀ ਦੂਰ ਬੱਚਾ ਆਪਣਾ ਕੌਣ ਭੇਜਦਾ ਹੈ 30 ਦਿਨ ਤੁਸੀਂ ਆਪਣੇ ਬੱਚੇ ਤੋਂ ਵੀ ਅਲੱਗ ਰਹੇ ਹਾਂ ਹਾਂਜੀ ਬਹੁਤ ਵੇਟ ਕੀਤੀ ਹੈ ਕੀ ਕਹੋਗੇ ਹੋਰ ਬੱਚਿਆਂ ਨੂੰ ਬਸ ਇਹੀ ਕਹਾਣੀ ਕਿ ਕੀ ਵਧੀਆ ਰਹਿਣ ਆਪਣਾ ਵਧੀਆ ਤਰੱਕੀ ਕਰਨ ਜੋ ਵੀ ਕਰ ਰਹੇ ਅੱਛਾ ਹੀ ਹੈ ਆਪਣਾ ਸੋਚ ਸਮਝ ਕੇ ਕਰ ਰਹੇ ਅਸੀਂ ਤਾਂ ਪੁਰਾਣੇ ਜਮਾਨੇ ਦੇ ਹਾਂ ਹਾਂ ਜੀ ਤਾਂ ਇਹ ਬਾਈ ਜੀ ਉਹਨਾਂ ਨੇ ਬਹੁਤ ਲੰਬਾ ਸਫ਼ਰ ਤੈ ਕੀਤਾ ਹੈ ਲੁਧਿਆਣੇ ਤੋਂ ਲਦਾਖ ਤੱਕ ਤੱਕ ਦਾ ਜਿਹੜਾ ਸਫ਼ਰ ਹੈ ਉਹ ਤੈ ਕੀਤਾ ਹੈ ਇਸ ਤਰ੍ਹਾਂ ਦੇ ਹੌਸਲੇ ਬਹੁਤ ਘੱਟ ਨਜ਼ਰ ਆਉਂਦੇ ਨੇ ਲੋਕਾਂ ਦੇ ਵਿੱਚ ਖਾਸ ਕਰ ਯੂਥ ਦੇ ਵਿੱਚ ਤੈਨਾਂ ਨੇ ਲੁਧਿਆਣੇ ਹੀ ਨਹੀਂ ਲੁਧਿਆਣੇ ਤੋਂ ਬਾਹਰ ਜਾ ਕੇ ਲਦਾਖ ਤੱਕ ਲੋਕਾਂ ਨੂੰ ਅਪੀਲ ਕੀਤੀ ਕਿ ਵਾਤਾਵਰਨ ਨੂੰ ਕਿਵੇਂ ਸਾਫ਼ ਰੱਖਣਾ ਹੈ ਵਾਤਾਵਰਨ ਨੂੰ ਸਾਫ਼ ਰੱਖਣਾ ਕਿਉਂ ਜ਼ਰੂਰੀ ਹੈ ਜੋ ਬਹੁਤ ਘਟਦਾ ਜਾ ਰਿਹਾ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹੋ ਜਿਹੇ ਹੌਸਲੇ ਲੋਕਾਂ ਤੱਕ ਵੀ ਪਹੁੰਚਣ ਤੇ ਹੋਰ ਵੀ ਯੂਜ਼ ਜਿਹੜਾ ਇਸ ਵੱਲੋਂ ਅਵੇਅਰ ਹੋਵੇ ਕੈਮਰਾਮੈਨ ਪ੍ਰਿੰਸ ਦੇ ਨਾਲ ਦਾ ਸਿਟੀ ਹੈਡਲਾਈਨਸ ਜੈ ਕੁਮਾਰ